ਅਜੇ ਕੇਕ ਖਾਣ ਉਪਰੰਤ ਬੱਚੀ ਦੀ ਮੌਤ ਦਾ ਮਾਮਲਾ ਠੰਡਾ ਵੀ ਨਹੀਂ ਸੀ ਹੋਇਆ ਕਿ ਲੁਧਿਆਣਾ ਦੇ ਇੱਕ ਪਰਿਵਾਰ ਨੂੰ ਆਪਣੇ ਪਟਿਆਲੇ ਰਹਿਣ ਦੇ ਰਿਸ਼ਤੇਦਾਰਾਂ ਤੋਂ ਗਿਫਟਾਂ ਲੈਣੀਆਂ ਉਸ ਵੇਲੇ ਮਹਿੰਗੀਆਂ ਪੈ ਗਈਆਂ ਜਦੋਂ ਉਹਨਾਂ ਦੀ ਬੱਚੀ ਨੇ ਗਿਫਟਾਂ ਵਾਲੇ ਸਮਾਨ 'ਚ ਪੈਕਟਬੰਦ ਸਮਾਨ ਤੇ ਚਾਕਲੇਟ ਖਾਦਾ ਬਸ ਦੋਵੇਂ ਚੀਜ਼ਾਂ ਖਾਣ ਦੀ ਦੇਰ ਸੀ ਕਿ ਕੁੜੀ ਖੂਨ ਦੀਆਂ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ ਦੇਖ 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 ਦੇ ਬੱਚੀ ਦੀ ਹਾਲਤ ਵਿਗੜ ਜਾਂਦੀ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਬੱਚੇ ਦੇ ਪਰਿਵਾਰਿਕ ਮੈਂਬਰਾਂ ਨੇ ਜੋ ਕਹਾਣੀ ਦੱਸੀ ਉਹ ਰੋਂਗ ਤੇ ਖੜੇ ਕਰ ਦੇਣ ਵਾਲੀ ਸੀ ਹਾਂਜੀ ਸਰ ਕੀ ਨਾਮ ਆ ਸੁਖਨੂ ਮੇਰਾ ਨਾਮ ਵਿਨੋਦ ਕੁਮਾਰ ਹੈ ਜੀ ਬੱਚੀ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਚੌਕਲੇਟ ਵਾਲੀ ਕੀ ਇਹ ਪੂਰਾ ਮੰਗਲਾ ਜੀ ਅਸੀਂ ਨਾ ਅਸੀਂ 13 ਤਰੀਕ ਨੂੰ ਅਸੀਂ ਪਟਿਆਲੇ ਗਏ ਸੀਗੇ ਸ਼ਾਦੀ ਤੇ ਠੀਕ ਹੈ ਜੀ ਤੇ ਅਸੀਂ ਉੱਥੇ ਜਾ ਕੇ ਵਿਆਹ ਅਟੈਂਡ ਕੀਤਾ ਸ਼ਾਦੀ ਤੇ ਜੀ ਸਾਡੇ ਇੱਥੇ ਰਿਸ਼ਤੇਦਾਰ ਰੰਦੇ ਮੇਰੀ ਕੁੜੀ ਦੇ ਸੋਹਰੇ ਹੋ ਰਹੇ ਨੇ ਠੀਕ ਹੈ ਜੀ ਅਸੀਂ ਉਸਦੋਨਾਂ ਦੇ ਘਰੇ ਗਏ ਗੱਲਾਂ ਬਾਤਾਂ ਕੀਤੀਆਂ ਤੇ ਜਦੋਂ ਉਹਨਾਂ ਨੇ ਸਾਨੂੰ ਗਿਫਟ ਲੈ ਕੇ ਦਿੱਤਾ ਕੋਈ ਸ਼ੋਰੂਮ ਤੋਂ ਠੀਕ ਹੈ ਜੀ ਤੇ ਗਿਫਟ ਲੈ ਕੇ ਦਿੱਤਾ ਅਸੀਂ ਉਹੀ ਗਿਫਟ ਪੈਕ ਕਰਤਾ ਆ ਅਸੀਂ ਇੱਥੇ ਲੁਧਿਆਣੇ ਲੈ ਆਏ ਵਿਆਹ ਨਿਮਣ ਤੋਂ ਬਾਅਦ ਅਸੀਂ ਲਿਆ ਕੇ ਬੱਚੇ ਨੂੰ ਦਿੱਤਾ ਵੀ ਇਹ ਗਿਫਟ ਉੱਥੋਂ ਦੀ ਆਇਆ ਅਸੀਂ ਤਾਂ ਸਿਰਫ ਮੀਆਂ-ਬੀਵੀ ਦੋਨੋਂ ਜਿਹੜੇ ਗਏ ਸੀਗੇ ਤੇ ਮੇਰੀ ਪੋਤੀ ਮੇਰੀ ਬੇਟੀ ਤੇ ਮੇਰਾ ਬੇਟਾ ਮੇਰੀ ਨੂੰ ਸਾਰੇ ਜਣੇ ਇੱਥੇ ਹੀ ਸੀਗੇ ਜੀ ਸਿਰਫ ਅਸੀਂ ਦੋ ਜਣੇ ਗਏ ਸੀਗੇ ਉਹ ਅਸੀਂ ਗਿਫਟ ਲੈ ਕੇ ਇੱਥੇ ਘਰੇ ਰੱਖਿਆ ਤੇ ਬੱਚੇ ਕਹਿੰਦੇ ਵੀ ਗਿਫਟ ਆਇਆ ਚਲੋ ਫਿਰ ਸ਼ਾਮ ਨੂੰ ਉਹਨਾਂ ਨੇ ਬੱਚਿਆਂ ਨੇ ਥੋੜਾ ਥੋੜਾ ਖਾ ਲਿਆ ਮੇਰੀ ਬੇਟੀ ਨੇ ਵੀ ਖਾਇਆ ਮੇਰੀ ਪੋਤੀ ਨੇ ਵੀ ਖਾਇਆ ਮਾੜਾ ਮਾੜਾ ਜਾ ਤੇ ਹੁਣ ਬੇਟੀ ਨੇ ਤਾਂ ਖਾ ਲਿਆ ਉਹ ਵੱਡੀ ਸੀਗੀ 20 21 ਸਾਲਾਂ ਦੀ 20 ਸਾਲਾਂ ਦੀ ਤੇ ਖਾ ਲਿਆ ਉਸ ਤੋਂ ਬਾਅਦ ਫਿਰ ਨਾ ਮੇਰੀ ਛੋਟੀ ਦੀ ਪੋਤੀ ਤੇ ਮੇਰੀ ਬੇਟੀ ਦੀ ਤੇ ਉਹ ਥਲਕੀ ਥਲਕੀ ਖਰਾਬ ਜੀ ਹੋਣ ਲੱਗੀ ਅਸੀਂ ਕਿਹਾ ਵੀ ਕੋਈ ਨਾਰਮਲ ਹੋ ਗਿਆ ਹੈ ਨਾ ਕੋਈ ਦਿੱਕਤ ਨਹੀਂ ਉਹੀ ਚਾਕਲੇਟ ਵਗੈਰਾ ਖਿਸ ਗਈ ਹੁੰਦੀ ਨਹੀਂ ਪਹਿਲਾਂ ਉਹਨੂੰ ਸਾਨੂੰ ਪਤਾ ਨਹੀਂ ਚੱਲਿਆ ਕਿ ਸੈਰ ਹੈ ਅਸੀਂ ਉਹ ਤਵੇਤ ਖਰਾਬ ਹੋ ਗਈ ਮੈਂ ਆਪਣੇ ਬੇਟੇ ਨੂੰ ਆਪਣੇ ਸਾਹਮਣੇ ਨੋ ਕੁਚੇ ਹੈਗੇ ਜੈਨ ਵਾਲੇ ਉਹਨਾਂ ਕੋਲ ਦਵਾਈ ਦਵਾ ਕੇ ਲਿਆ ਤੇ ਉਹਦੋਂ ਆਰਾਮ ਆ ਗਿਆ ਠੀਕ ਹੈ ਜੀ ਤੇ ਉਸ ਤੋਂ ਬਾਅਦ ਮੇਰੀ ਜਿਹੜੀ ਪੋਤੀ ਹੈ ਉਹ ਉਲਟੀਆਂ ਕਰਦੀ ਪਈ ਹੈ ਉਹ ਲੂਜ਼ ਮੋਸ਼ਨ ਲੱਗਦੇ ਪਏ ਠੀਕ ਹੈ ਜੀ ਉਹ ਛੋਟੀ ਹੈ ਡੇਢ ਸਾਲ ਦੀ ਹੈਗੀ ਹੈ ਤੇ ਉਹਨੂੰ ਲੂਜ਼ ਮੋਸ਼ਨ ਲੱਗਦੇ ਵੇ ਜੀ ਤੇ ਫਿਰ ਮੈਂ ਉਹਨੂੰ ਨੋਰਮਲ ਡਾਕਟਰ ਕੋਲ ਦਵਾਈ ਦਰਾਨ ਗਿਆ ਜਿੱਦਾਂ ਮੇਰੀ ਬੇਟੀ ਨੇ ਦਵਾਈਆਂ ਸੀ ਉਦਾਂ ਹੀ ਉਹਨੂੰ ਦਵਾਈਆਂ ਕੇ ਲਿਆ ਤੇ ਡਾਕਟਰ ਨੇ ਕਿਹਾ ਵੀ ਇਹ ਡ੍ਰੌਪਸ ਹੈ ਇਹਦੀ ਉਲਟੀ ਨਾ ਆ ਰੋ ਆਵੇਗੀ ਤੇ ਇਹਦੇ ਲੂਜ਼ ਮੋਸ਼ਨ ਵੀ ਨਹੀਂ ਹੋਏ ਜੀ ਠੀਕ ਹੋ ਜਾਏਗੀ ਜੀ ਮੈਂ ਲੈ ਆਇਆ ਅਸੀਂ ਫਿਰ ਰਾਤ ਨੂੰ ਉਹਨੂੰ ਦਵਾਈ ਦਿੰਦੇ ਰਹੇ او ਆਰਐਸ ਵੀ ਪਲਾਇਆ ਲਾਂਦੇ ਰਹੇ ਉਹਨੂੰ ਆਰਾਮ ਨਹੀਂ ਆਇਆ ਜੀ ਆਰਾਮ ਨਹੀਂ ਆਇਆ ਤੇ ਉਸ ਤੋਂ ਬਾਅਦ ਕੀ ਕਹਿੰਦੇ ਇਹਨੂੰ ਮੈਂ ਡਾਕਟਰ ਨੂੰ ਫੋਨ ਕੀਤਾ ਮੈਂ ਡਾਕਟਰ ਸਾਹਿਬ ਇਦਾਂ ਦਾ ਡਾਕਟਰ ਕਹਿੰਦੇ ਕੋਈ ਨਹੀਂ ਛੋਟੀ ਬੱਚੀ ਹੈ ਹੌਲੀ ਹੌਲੀ ਆਰਾਮ ਆ ਜਾਏਗਾ ਨਹੀਂ ਆਇਆ ਜੀ ਅਸੀਂ ਫਿਰ ਚੱਲੋਗੇ ਠੀਕ ਹੈ ਆ ਜਾਏਗਾ ਆਰਾਮ ਉਸ ਤੋਂ ਬਾਅਦ ਜੀ ਉਹਦੀ ਤਬੀਅ ਥੋੜੀ ਹੋਰ ਜ਼ਿਆਦਾ ਖਰਾਬ ਹੋਣ ਲੱਗੀ ਰਾਤ ਦੇ ਕੋਈ 12 1:30 ਵਜੇ ਤੱਕ ਕਰੀਬ ਯਾਨੀ ਕਿ ਅਸੀਂ ਸੌਣ ਦਾ ਟਾਈਮ ਸੀਗਾ ਤੇ 1:30 ਦੇ ਕਰੀਬ ਉਹਦੇ ਨੱਕ 'ਚ ਮੂੰਹ 'ਚ ਖੋਣਨ ਲੱਗੇ ਤੇ ਮੈਂ ਕਿਹਾ ਆਹੀ ਅਸੀਂ ਤਾਂ ਘਬਰਾ ਗਏ ਬੁਰਾ ਹਾਲ ਹੋ ਗਿਆ ਸਾਡਾ ਮੇਰਾ ਮੁੰਡਾ ਹੀ ਰੋਣ ਲੱਗਿਆ ਉਹ ਵੀ ਰੋਣ ਲੱਗੇ ਮਾਂ ਤੇ ਬੇਟਾ ਰੋਣਾ ਫਿਰ ਅਸੀਂ ਉਹਨੂੰ ਪਾਣੀ ਦੇ ਛਿੱਟੇ-ਛੁੱਟੇ ਮਾਰੇ ਤੇ ਹੌਲੀ-ਹੌਲੀ ਉਹਦਾ ਥੋੜਾ ਉਹਨੂੰ ਨੋਰਮਲ ਕੀਤਾ ਠੀਕ ਹੈ ਜੀ ਫਿਰ ਅਸੀਂ ਉਸ ਤੋਂ ਬਾਅਦ ਅਸੀਂ ਢੀਲ ਨਹੀਂ ਦਿੱਤੀ ਮਾਂ ਕਹਿੰਦਾ ਤੂੰ ਇਦਾਂ ਕਰ ਬੇਟਾ ਇਹਨੂੰ ਨਾ ਸਿੱਧਾ ਨਾ ਹਸਪੀਟਲ ਲੈ ਕੇ ਜਾ ਸੀ ਉਹਦੇ ਨਾ ਗੁੱਡੀ ਸਾਡੀ ਗੁੜੀਆ ਦਾ ਕਾਰਡ ਬਣਿਆ ਆ ਜੀ ਸਿਵਲ ਹਸਪੀਟਲ ਦਾ ਜੀ ਅਸੀਂ ਉਹਨੂੰ ਸਿਵਲ ਹਸਪੀਟਲ ਭੇਜ ਦਿੱਤਾ ਮੇਰਾ ਮੁੰਡਾ ਗਿਆ ਮੇਰੀ ਨੂ ਗਈ ਠੀਕ ਹੈ ਜੀ ਉੱਥੇ ਜਾ ਕੇ ਡਾਕਟਰ ਨੇ ਖਾਇਆ ਕਹਿੰਦੇ ਵੀ ਡਾਕਟਰ ਕਹਿੰਦੇ ਵੀ ਕੋਈ ਨੀ ਚੈੱਕ ਕਰਦੇ ਆ ਤੇ ਉਹਨਾਂ ਨੇ ਦਵਾਈ ਦਿੱਤੀ ਕਹਿੰਦੇ ਵੀ ਇਹਦੇ ਇਨਫੈਕਸ਼ਨ ਵਗੈਰਾ ਹੋ ਸਕਦਾ ਸਾਨੂੰ ਨਹੀਂ ਪਤਾ ਸੀ ਵੀ ਕਾਹਦੇ ਨਾਲ ਹੋਇਆ ਇਨਫੈਕਸ਼ਨ ਵਗੈਰਾ ਹੋ ਸਕਦਾ ਉਹਨਾਂ ਨੇ ਦਵਾਈ ਦੇ ਦਿੱਤੀ ਤੇ ਅਸੀਂ ਉਹਨੂੰ ਦੁਪਹਿਰੇ ਘਰੇ ਲੈ ਆਏ ਤੇ ਉਸ ਤੋਂ ਬਾਅਦ ਫਿਰ ਉਹਦੀ ਤਬੀਤ ਥੋੜੀ ਹਲਕੀ ਜੀ ਸੁਧਰੀ ਹਲਕੀ ਜੀ ਫਿਰ ਅਸੀਂ ਡਾਕਟਰ ਨੂੰ ਕਿਹਾ ਵੀ ਡਾਕਟਰ ਸਾਹਿਬ ਦੇਖੋ ਹਲੇ ਹੋਰ ਡਾਕਟਰ ਕਹਿੰਦੇ ਵੀ ਦੇਖੋ ਜੇ ਜ਼ਿਆਦਾ ਹੋਇਆ ਨਾ ਫਿਰ ਆਪਾਂ ਇਹਨੂੰ ਭਰਤੀ ਕਰਾਂਗੇ ਵੈਸੇ ਛੋਟੀ ਬੱਚੀ ਹੈ ਇਹਨੂੰ ਭਰਤੀ ਨਹੀਂ ਕਰ ਸਕਦੇ ਤੁਸੀਂ ਇਹਦੇ ਕਰ ਲੈ ਕੇ ਜਾਓ ਔਰ ਜੇ ਜ਼ਿਆਦਾ ਦਿੱਕਤ ਹੋਈ ਤੁਸੀਂ ਤੁਰੰਤ ਆ ਜਾਣਾ ਫਿਰ ਹੌਲੀ ਹੌਲੀ ਉਹਨੂੰ ਆਰਾਮ ਆਣ ਲੱਗ ਗਿਆ ਸਸਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੱਚੀ ਜਿਹੜੀ ਹੈ ਸਕਲਰ ਖਾਂਦਨ ਆ ਲੋਜੀ ਤਬੀਬ ਗਿਰੀ ਤੁਹਾਨੂੰ ਉਹ ਮੈਂ ਤੁਹਾਨੂੰ ਦੱਸਦਾ ਪਿਆ ਨਾ ਅਸੀਂ ਅੰਦਰ ਬੈਠੇ ਸੀਗੇ ਮੀਆ ਬੀ ਵੀ ਦੋਨੋਂ ਤੇ ਜਿਹੜੀ ਉਹਨੂੰ ਅਸੀਂ ਕੁਰਕੁਰਾ ਦਿੱਤਾ ਸੀ ਨਾ ਗੁੜੀਆਂ ਨੂੰ ਛੋਟੀ ਮੇਰੀ ਪੋਤੀ ਨੂੰ ਉਹ ਹਲਕਾ ਜਿਹਾ ਦੇ ਦਿੱਤੇ ਉਹਨੇ ਉਸ ਤੋਂ ਬਾਅਦ ਉਹਨੇ ਅਸੀਂ ਰਬੜ ਲਗਾ ਕੇ ਇੱਕ ਸਾਈਡ ਤੇ ਰੱਖ ਦਿੱਤਾ ਸੀਗਾ ਠੀਕ ਹੈ ਜੀ ਅਸੀਂ ਫਿਰ ਆਪਸ ਚ ਗੱਲਾਂ ਮਾਰਦੇ ਪਏ ਸੀਗੇ ਵੀ ਇਹ ਕਿਦਾਂ ਹੋ ਗਿਆ ਯਾਰ ਬੱਚਾ ਦਾ ਤਬੀਬ ਖਰਾਬ ਹੋ ਗਿਆ ਤੇ ਇਹਦੀ ਦਾਦੀ ਨੇ ਦੇਖਿਆ ਕਿ ਤਾ ਆਪਾਂ ਕੁਰਕਰੇ ਖਾ ਰਹੇ ਆ ਬੱਚੇ ਇਹਦੇ ਨਾਲ ਤਾਂ ਨਹੀਂ ਇਹਨੂੰ ਬਾਹਰ ਸੁੱਟੋ ਤੇ ਉਹਨੇ ਮੈਨੂੰ ਦਿੱਤਾ ਕਿ ਇਹਨੂੰ ਬਾਹਰ ਸੁੱਟ ਦੋ ਇਹਦੇ ਨਾਲ ਤਾਂ ਛੱਡੋ ਪਰ ਇਹਨੂੰ ਆਪਾਂ ਇਹਨੂੰ ਦਿੱਤੀ ਇਹਨੂੰ ਬਾਹਰ ਸੁੱਟ ਦੋ ਤੇ ਅਸੀਂ ਬਾਹਰ ਸੁੱਟਣ ਲੱਗੇ ਮੈਂ ਇੱਕ ਵਾਰੀ ਮੈਂ ਕਿਹਾ ਨਿਗਮ ਆਰਲੀ ਮੜੀ ਜੀ ਮੈਂ ਦੇਖਿਆ ਮੈਂ ਕਿਹਾ ਯਾਰ ਡੇਟ ਐਕਸਪਾਇਰ ਹੈ ਇਹ ਉਹ ਕਹਿੰਦੀ ਹੈ ਇਹ ਕੀ ਗੱਲ ਕਰਦੇ ਹੋ ਉਹ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਭੇਜਿਆ ਡੇਟ ਐਕਸਪਾਇਰ ਥੋੜਾ ਪਹਿਜਣਗੇ ਮੈਂ ਕਿਹਾ ਚਲੋ ਦੇਖਦੇ ਹਾਂ ਇੱਕ ਵਾਰੀ ਫਿਰ ਡੇਟ ਐਕਸਪਾਇਰ ਹੈ ਉਹ ਦੇਖਿਆ ਸੀ ਫਿਰ ਅਸੀਂ ਸਾਡੇ ਦਿਮਾਗ 'ਚ ਬੱਤੀ ਹੋਰ ਜਲਲੀ ਮੈਂ ਕਿਹਾ ਜਿਹੜਾ ਬਾਕੀ ਸਮਾਨ ਖਾਇਆ ਉਹ ਵੀ ਚੈੱਕ ਕਰਦੇ ਆਂ ਸਾਰਾ ਸਮਾਨ ਬੱਚਿਆਂ ਨੇ ਖਾਧਾ ਆਇਆ ਸੀਗਾ ਤੇ ਉਹ ਜਿੰਨਾ ਵੀ ਪੌਚ ਸੀਗੇ ਹੋਰ ਸੀਗੇ ਸਾਰੇ ਅਸੀਂ ਡੈਸਟਬਿੰਚ ਰੱਖਿਆ ਸੀ ਬੱਚਿਆਂ ਦੇ ਉੱਪਰ ਸਾਡਾ ਡੈਸਟਬਿੰਚ ਦੇ ਉੱਪਰ ਹੈ ਸੁੱਕਾ ਤੇ ਜਿਹੜਾ نیچے ਹੈ ਉਹ ਲੱਗ ਹੈ ਠੀਕ ਹੈ ਜੀ ਫਿਰ ਅਸੀਂ ਉਹ ਡੈਸਟਬਿੰਚ ਚੈੱਕ ਕੀਤਾ ਨਾ ਸਾਰਿਆਂ ਦੀ ਡੇਟ ਐਕਸਪਾਇਰ ਮੇਰੇ ਕੋਲ ਫੋਟੋਆਂ ਆ ਗਈ ਹੈ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ ਹਾਂ ਹਮ ਪੁਲਿਸ ਪਹੁੰਚਿਆ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਆ ਜੀ ਵੀ ਸਾਡੇ ਨਾਲ ਇਦਾਂ ਵਰਤਿਆ ਹੋਰ ਕਿਸੇ ਨਾਲ ਨਾ ਹੋਵੇ ਸਾਡੀ ਤਾਂ ਇਹੀ ਮੰਗ ਹੈ ਵੀ ਦੁਕਾਨਦਾਰ ਨੂੰ ਅਕਲ ਆਣੀ ਚਾਹੀਦੀ ਹੈ ਵੀ ਇਹ ਚੀਜ਼ਾਂ ਨਾ ਸਿਕਾਇਤ ਇੱਥੇ ਤੱਕ ਰਾਈ ਨਹੀਂ ਕਿਉਂਕਿ ਅਸੀਂ ਤਾਂ ਦੇਖੋ ਸਮਾਨ ਲੈ ਕੇ ਨਹੀਂ ਆਏ ਸਾਨੂੰ ਤਾਂ ਕਿਸੇ ਨੇ ਦਿੱਤਾ ਆਇਆ ਸੀ ਇੱਕ ਹੋਰ ਚੀਜ਼ ਹੈ ਤੁਹਾਨੂੰ ਗਿਫਟ ਦਿੱਤਾ ਬਾਕੀਆਂ ਨੂੰ ਵੀ ਇਹ ਰਿਸ਼ਤੇਦਾਰਾਂ ਹੋਰਾਂ ਨੂੰ ਵੀ ਉਹਨਾਂ ਨੇ ਗਿਫਟ ਦਿੱਤੇ ਨਹੀਂ ਜੀ ਨਹੀਂ ਮੇਰੀ ਕੁੜੀ ਦੀ ਮੰਗਣੀ ਕੀਤੀ ਹੈ ਨਾ ਤੇ ਸਾਨੂੰ ਦੇਣਗੇ ਬਾਕੀ ਨੂੰ ਥੋੜਾ ਦੇਣਗੇ ਤੇ ਸਾਡੇ ਬੱਚੇ ਨੇ ਸਿਰਫ ਇਹਨਾਂ ਦੇ 2-3 ਜਿਹੜਾ ਨੇ ਖਾਦਾ ਅਸੀਂ ਨਹੀਂ ਖਾਦਾਂ ਕਿਉਂਕਿ ਬੱਚੇ ਦਾ ਸਮਾਨ ਸੀਗਾ ਸਾਡਾ ਕੋਈ ਰੋਲ ਨਹੀਂ ਸੀਗਾ ਖਾਣ ਦਾ ਬੱਚੀ ਤੁਹਾਡੀ ਨੂੰ ਠੀਕ ਹੈ ਹਾਂਜੀ ਠੀਕ ਹੈ ਫਿਰ ਸੇ ਇੰਨੀ ਠੀਕ ਨਹੀਂ ਹੈਗੀ ਹਾਲੇ ਵੀ ਉਲਟੀਆਂ ਘੇਰਦੀ ਵੀ ਨੇ ਰਿਸ਼ਤੇਦਾਰਾਂ ਦੇ ਵੱਲੋਂ ਉੱਥੇ ਕਾਰਵਾਈ ਨਹੀਂ ਕੀਤੀ ਗਈ ਹਾਂਜੀ ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੀ ਹੈ ਤੇ ਹੁਣੇ ਮੈਨੂੰ ਥੋੜੇ ਦਿਨ ਫੋਨ ਆਇਆ ਉਹ 2:30 ਵਜੇ ਤੱਕ 2 ਕ ਘੰਟੇ ਬਾਅਦ ਉੱਥੇ ਪੁਲਿਸ ਵੀ ਨਾਮ ਲੈ ਕੇ ਆਣਗੇ। ਠੀਕ ਜੀ। ਤੇ ਅਸੀਂ ਉਹਨਾਂ ਨੂੰ ਬਿਆਨ ਦਵਾਵਾਂਗੇ। ਜੋ ਵੀ ਸਾਡੇ ਨਾਲ ਬੀਤੀ ਹੈ ਉਹ ਦਵਾਵਾਂਗੇ ਜੋ ਤੁਹਾਨੂੰ ਕਹਿ ਰਹੇ ਆ ਅਸੀਂ ਉਹ ਉਹਨਾਂ ਨੂੰ ਕਹਾਂਗੇ। ਜੋ ਸਾਡੇ ਨਾਲ ਬੀਤੀ ਹੈ। ਠੀਕ। ਅਸੀਂ ਤਾਂ ਸਿਰਫ ਇਹੀ ਜਾਣੇ ਆ ਵੀ ਜਿੱਦਾਂ ਸਾਡੇ ਨਾਲ ਬੀਤੀ ਵੀ ਅਸੀਂ ਕਿਸੇ ਨਾਲ ਨਾਲ ਬੀਤੀ। ਹੁਣ ਬੱਚੀ ਚਾਹੀਏ ਜੀ। ਬੱਚੀ ਠੀਕ ਆ। ਕਾਫੀ ਹੱਦ ਤੱਕ ਠੀਕ ਆ। ਇੰਨੀ ਨਹੀਂ ਠੀਕ ਹੈਗੀ। ਡਾਕਟਰ ਨੂੰ ਅਸੀਂ ਪੁੱਛਿਆ ਡਾਕਟਰ ਕਿ ਡਾਕਟਰ ਇਹ ਕਹਿੰਦੇ ਵੀ ਇਨਫੈਕਸ਼ਨ ਹੋ ਗਿਆ ਹੈ। ਪਰ ਹੌਲੀ ਹੌਲੀ ਆਰਾਮ ਆਏਗਾ ਕਿਉਂਕਿ ਡੇਢ ਸਾਲ ਦੀ ਬੱਚੀ ਹੈ ਅਸੀਂ ਬਾਕੀ ਟੈਸਟ ਕਰਾਏ ਮਗਰ ਡਾਕਟਰ ਤੁਸੀਂ ਇਹਨਾਂ ਤਾਂ ਖੂਨ ਕਢ ਲਿਆ ਬੱਚੇ ਦਾ ਗੰਦਾ ਸਾਡਾ ਤਾਂ ਕੰਮ ਹੈ ਫਿਰ ਡਾਕਟਰ ਕਹਿੰਦੇ ਦੇ ਇਹਦੇ ਨਾਲ ਆਰਾਮ ਆ ਗਿਆ ਪੁਲਿਸ ਆ ਰਹੀ ਹੈ ਮਤਲਬ ਹਾਂਜੀ ਹਾਂਜੀ ਯਾਰ ਹਾਂਜੀ ਆ ਰਹੀ ਹੈ ਤਾਂ ਰਿਸ਼ਤੇਦਾਰੀ ਚ ਆਉਣ ਵਾਲੇ ਗਿਫਟਾਂ ਦਾ ਤੁਸੀਂ ਵੀ ਧਿਆਨ ਰੱਖੋ ਤੇ ਕੋਈ ਵੀ ਡੱਬਾ ਬੰਦ ਤੇ ਸੀਲ ਬੰਦ ਖਾਣਯੋਗ ਪਦਾਰਥਾਂ ਦਾ ਸੇਵਨ ਕਰਨ ਤੋਂ ਪਹਿਲਾਂ ਉਹਨਾਂ ਦੀ ਖਾਨ ਦੀ ਮਿਤੀ ਜ਼ਰੂਰ ਦੇਖ ਲਿਆ ਕਰੋ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ